ਹਾਂਜੀ ਮਿੱਤਰੋ, ਦੇਖ ਸਕਦੇ ਹੋ, ਇੱਧਰ ਦੇਖ ਸਕਦੇ ਇੰਟਰਨੈਸ਼ਨਲ ਸੋਨਾਲੀਕਾ ਟਰੈਕਟਰ ਖੜਾ ਜੀ, ਬਾਈ ਸੱਤੇ ਕੋਲੇ ਖੜਾ ਜੀ। ਇਹ ਪਿੰਡ ਪਿੰਡ ਹੈਗਾ ਪੰਜ ਗਰਾਈ ਬਾਈ ਦਾ। ਟਰੈਕਟਰ ਤੁਸੀਂ ਦੇਖ ਸਕਦੇ, ਬਿਲਕੁਲ ਨਵੀਂ ਹਾਲਤ ਦੇ ਵਿੱਚ ਟਰੈਕਟਰ ਆ ਜੀ, ਸ਼ੋਰੂਮ ਕੰਡੀਸ਼ਨ ਟਰੈਕਟਰ, ਦੱਸਣ ਦੀ ਲੋੜ ਨਹੀਂ। ਬਾਕੀ ਆਪਾਂ ਸਾਰੀ ਜਾਣਕਾਰੀ ਬਾਈ ਸੱਤੇ ਤੋਂ ਲਵਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂ,
ਬਾਈ ਜੀ, ਇਹਦੇ ਬਾਰੇ ਚਾਨਣਾ ਪਾਇਓ ਮਾੜਾ ਜਿਹਾ।
ਇਹ ਸਾਰਾ ਓਰੀਜਨਲ ਹੈ ਜੀ, ਕਲਮ ਵੀ ਨਹੀਂ ਲੱਗੀ ਕਿਤੇ, ਚਾਰੇ ਟਾਇਰ ਨਾਲ ਦੇ ਆ, ਨਾ ਹੀ ਕਦੇ ਖੁੱਲਿਆ, ਸਾਰਾ ਓਰੀਜਨਲ ਦੀ ਗਾਰੰਟੀ ਹੋਊਗੀ।
ਅੱਛਾ ਅੱਛਾ, ਸਾਰਾ ਓਰੀਜਨਲ ਆ। ਅੱਛਾ, ਕਲਮ ਵੀ ਨਹੀਂ ਲੱਗੀ।
ਮੈਂ ਨਾ ਇੱਕ ਕਲਮ ਵੀ ਲੱਗੀ ਹੋਵੇ ਗਾਰੰਟੀ।
ਠੀਕ ਆ ਜੀ। ਤੇ ਅੱਛਾ, ਚਾਰੇ ਟਾਇਰ ਨਾਲ ਦੇ।
ਚਾਰੇ ਟਾਇਰ ਨਾਲ ਦੇ ਜੀ, ਪੈਂਹਠ ਤੋਂ ਸੱਤਰ ਪੈਸੇ ਹਾਂ ਟਾਇਰ ਆ ਨਾਲ ਦੇ।
ਠੀਕ ਆ ਜੀ।
ਕੋਈ ਪੇਂਟ ਹੋਵੇ ਕਿਤੋਂ ਜੀ, ਬੰਪਰ ਤੱਕ ਓਰੀਜਨਲ, ਫਸਟ ਪਾਰਟੀ ਦਾ ਟਰੈਕਟਰ ਜੀ ਬਿਲਕੁਲ ਜੀ।
ਅੱਛਾ ਜੀ। ਅੱਛਾ, ਬੰਪਰ ਤੱਕ ਵੀ ਓਰੀਜਨਲ ਆ।
ਆਹ ਚੀਜ਼ਾਂ ਦੇਖੋ,
ਅੱਛਾ, ਖੋਲ ਕੇ ਦਿਖਾ ਦੇ ਮਾੜਾ ਜਿਹਾ।
ਜਮਾਂ ਨਵਾਂ ਜੀ, ਰੈਡੀ ਰੂਡੀ ਟਰੈਕਟਰ ਦੇਖੋ ਐ ਪਿਆ ਜਮਾਂ।
ਲਓ ਵੀ ਮਿੱਤਰੋ, ਦੇਖ ਸਕਦੇ ਕੋਕਾ ਪੀਸ ਹੈ ਬਈ ਯਾਰ, ਹਨਾ?
ਹਾਂਜੀ ਹਾਂਜੀ, ਬਿਲਕੁਲ ਨਵਾਂ ਟਰੈਕਟਰ ਜੀ।
ਬਾਕੀ ਦੱਸਣ ਦੀ ਲੋੜ ਨਹੀਂ ਆਪਾਂ ਨੂੰ, ਹਨਾ?
ਆਹ ਦੇਖੋ ਜੀ, ਟਰੈਕਟਰ ਫੂਟਰ ਤਾਂ
ਆ ਸਟਿੱਕਰ ਸੁੱਕਰ ਸਾਰਾ ਕੁਝ ਨਾਲ ਦਾ ਹੀ ਆ।
ਆਈ ਕਰਕੇ ਦਿਖਾ ਦੇ।
ਲਓ ਵੀ ਮਿੱਤਰੋ, ਦੇਖ ਸਕਦੇ ਟਰੈਕਟਰ ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ। ਕਹਿਣ ਦਾ ਮਤਲਬ ਏਜੰਸੀ ਵਾਲਾ ਕੰਮ ਹੀ ਆ, ਆਪਾਂ ਨੂੰ ਕਹਿਣ ਦੀ ਲੋੜ ਨਹੀਂ ਗੀ।
ਹਾਂਜੀ ਹਾਂਜੀ, ਮਾਡਲ ਜ਼ਰੂਰ ਦੋ ਹਜ਼ਾਰ ਅੱਠ ਹੈ ਜੀ ਤੇ ਦੋ ਹਜ਼ਾਰ ਬਾਈ ਮਾਡਲ ਚ ਨਿਕਲੀ ਸੀ।
ਅੱਛਾ, ਬਿਲਕੁਲ ਵੀਰੇ, ਸਾਫ ਹੀ ਬਹੁਤ ਪਿਆ ਟਰੈਕਟਰ ਯਾਰ, ਅੰਦਰੋਂ ਵੀ ਪੇਂਟ ਪੂੰਟ ਬਾਹਲਾ ਸੋਹਣਾ ਪਿਆ ਲੈ।
ਬੜਾ ਜ਼ਿਆਦਾ ਨਜਾਇਜ਼ ਸੋਹਣਾ ਜੀ। ਹਾਂਜੀ, ਫਸਟ ਪਾਰਟੀ ਹੈ ਜੀ, ਨਗਦ ਕੈਸ਼ ਨਿਕਲਿਆ, ਕੋਈ ਲੋਨ ਨਹੀਂ, ਕੁਛ ਨਹੀਂ ਜੀ, ਨਗਦ ਕੈਸ਼, First party.
ਅੱਛਾ ਅੱਛਾ, ਨਗਦ ਕੈਸ਼, ਫਸਟ ਪਾਰਟੀ ਟਰੈਕਟਰ ਆ। ਠੀਕ ਆ ਜੀ। ਲਓ ਵੀ ਮਿੱਤਰੋ, ਦੇਖ ਸਕਦੇ ਬਾਡੀ ਲਾਈਨ ਦਾ ਬਾਈ ਬਹੁਤ ਚੰਗਾ ਪਿਆ ਸੱਤੇ ਹੈ।
ਅਰੇ ਬੜਾ ਸੋਹਣਾ ਜੀ ਟਰੈਕਟਰ, ਕਿਤੋਂ ਵੀ ਸ਼ੂ ਵੱਲੋਂ ਪੰਪ ਵੱਲੋਂ ਕਿਤੇ ਖੁੱਲਿਆ ਨਹੀਂਗਾ, ਕਿਤੇ ਕੋਈ ਕਮੀ ਪੇਸ਼ੀ ਨਹੀਂ।
ਅੱਛਾ, ਠੀਕ ਆ, ਠੀਕ ਆ ਜੀ, ਠੀਕ ਆ।
ਬੈਂਟਰੀ ਬੂੰਟਰੀ ਤਾਂ ਬਿਲਕੁਲ ਸਹੀ ਹੈ ਜੀ।
ਅੱਛਾ ਜੀ,
ਰਿਮ ਰੂਮ ਤਾਂ ਨਵੇਂ ਪਏ ਐ, ਨਹੀਂ ਗੱਲ ਵੀ ਕਿਤੇ ਰਿਮਾਂ ਨੂੰ ਪੇਂਟ ਹੋਊਗਾ ਜਾਂ ਮਗਰਾੜ ਗਲੇ ਹੋਣਗੇ ਵਿੱਚੋਂ, ਜਮੀ ਨਹੀਂ।
ਟਰੈਕਟਰ ਹੀ ਬਾਈ ਬਹੁਤ ਸਾਫ ਪਿਆ ਯਾਰ ਹੈ, ਆਹ ਤਾਂ ਛੱਡਣ ਵਾਲਾ ਟਰੈਕਟਰ ਨਹੀਂ।
ਬੜਾ ਸੋਹਣਾ ਟਰੈਕਟਰ ਹੈ ਜੀ। ਹਾਂਜੀ, ਦੋ ਹਜ਼ਾਰ ਅੱਠ ਦੇ ਨਾਲ ਦੇ ਟਾਇਰ ਹੈ ਜੀ ਇਹਦੇ।
ਅੱਛਾ, ਨਾਲ ਦੇ ਟਾਇਰ ਆ।
ਹਾਂਜੀ, ਖੁੱਲੇ ਵੀ ਨਹੀਂ ਟਾਇਰ, ਹੁੱਕ ਹੁੱਕ ਤਾਂ ਐਂ ਬਹੁਤ ਸਾਫ਼ ਹੈ ਜੀ, ਕੋਈ ਚੱਲਿਆ ਨਹੀਂ।
ਠੀਕ ਠੀਕ ਆ ਜੀ।
ਟਾਪ ਲਿੰਕ ਨਾਲ ਦੀ, ਦੋਨੇ ਡੰਡੇ 'ਚ ਗੁੱਲੀਆਂ ਵੀ ਨਾਲ ਦੀਆਂ।
ਅੱਛਾ, ਗੁੱਲੀਆਂ ਏ ਟੂ ਜ਼ੈਡ ਚੀਜ਼ ਨਾਲ ਦੇ ਕੋਈ, ਕਹਿਣ ਦਾ ਮਤਲਬ।
ਹਾਂਜੀ, ਡਰਾਈਵਰ ਨਾਲ ਦੀ, ਹਰ ਇੱਕ ਚੀਜ਼, ਰਿਮ ਰੂਮ ਘਸੇ ਜ਼ਰੂਰ ਅੰਦਰੋਂ ਹੈ ਨਾਲ ਦਾ ਹੀ ਹੈ।
ਅੱਛਾ ਜੀ, ਹੈ ਨਾਲ ਦੇ ਸਾਰਾ ਕੁਛ, ਜੋ ਕੁਛ ਸਾਹਮਣੇ ਹੀ ਹੋਊਗਾ, ਬਾਕੀ ਕੋਈ ਓਹਲਾ ਨਹੀਂ, ਹੈ ਨਾ?
ਹਾਂ, ਸਾਰੇ ਮਗਰਾੜ ਬਿਲਕੁਲ ਜੀ, ਬਿਲਕੁਲ। ਪੰਜਾਬ ਨੰਬਰ ਹੈ ਜੀ, ਨਗਦ ਕੈਸ਼,
ਅੱਛਾ, ਪੰਜਾਬ ਨੰਬਰ ਆ, ਨਗਦ ਕੈਸ਼ ਹੈ ਨਾ। ਠੀਕ, ਫਸਟ ਪਾਰਟੀ ਹੈ ਵੀਰੇ?
ਫਸਟ ਪਾਰਟੀ ਜੀ।
ਫਸਟ ਪਾਰਟੀ ਹੈ।
ਹਾਂਜੀ,
ਤੇ ਕੰਡੀਸ਼ਨ ਤਾਂ ਤੁਸੀਂ ਦੇਖ ਸਕਦੇ ਬਿਲਕੁਲ ਮਿੱਤਰੋ, ਇੰਜਨ ਗੇਅਰ ਦਾ ਬਿਲਕੁਲ ਗਾਰੰਟੀ ਹੋਊਗੀ, ਕਿਸੇ ਪਾਸੇ ਵੀ ਖੁੱਲ੍ਹਿਆ ਛੁੱਲਿਆ ਲੀਕ ਸ਼ੀਕ ਨਹੀਂ, ਹੈ ਨਾ ਬਾਈ?
ਨਾ ਨਾ ਜੀ, ਦੋ ਘੰਟੇ ਵਾਲੇ ਜੀ, ਕੋਈ ਚੱਕਰ ਵਾਲੀ ਗੱਲ ਨਹੀਂ ਵਾਲੇ।
ਬਾਕੀ ਆਪਾਂ ਤਾਂ ਬਾਹ ਕੇ ਤਸੱਲੀ ਕਰਕੇ ਲਿਆ ਸਕਦਾ, ਜਿੰਨਾ ਟਾਈਮ ਮਰਜ਼ੀ ਬਾਹ ਕੇ ਚੈੱਕ ਕਰਕੇ ਲਿਆ ਸਕਦੇ ਆ।
ਹਾਂਜੀ ਹਾਂਜੀ ਹਾਂਜੀ,
ਤੇ ਵੀਰੇ ਸੱਤੇ ਚੱਲਿਆ ਚੱਲਿਆ ਕਿੰਨਾ ਹੋਊਗਾ?
ਚੱਲਿਆ ਇਹ ਦੋ ਹਜ਼ਾਰ ਘੰਟੇ ਦੇ ਆਸ-ਪਾਸ ਹੈ, ਦੋ ਹਜ਼ਾਰ ਕੁਛ ਹੀ ਚੱਲਿਆ, ਦੋ ਹਜ਼ਾਰ ਅਠਵੰਜਾ ਘੰਟੇ ਚੱਲਿਆ ਜੀ।
ਹਾਂ, ਅੱਛਾ, ਦੋ ਹਜ਼ਾਰ ਅਠਵੰਜਾ ਘੰਟੇ ਓਰੀਜਨਲ ਹੀ ਚੱਲਿਆ।
ਹਾਂ, ਜਿੰਨਾ ਚੱਲਿਆ ਓਰੀਜਨਲ ਹੀ ਚੱਲਿਆ। ਹਾਂਜੀ
ਟਰੈਕਟਰ ਤਾਂ ਬਾਈ ਪਤਾ ਵੀ ਲੱਗਦਾ ਯਾਰ ਹੈ, ਪੂਰੀ ਗੱਲਬਾਤ ਵੀ ਹੈਗੀ ਆ।
ਹਾਂਜੀ ਹਾਂ, ਨਵਾਂ ਟਰੈਕਟਰ ਬਿਲਕੁਲ ਜੀ, ਬਿਲਕੁਲ।
ਲਓ ਮਿੱਤਰੋ, ਦੇਖ ਸਕਦਾ ਟਰੈਕਟਰ ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ।
ਹਜੇ ਤੱਕ ਕਲੱਚ ਪਲੇਟ ਵੀ ਇਹਦੀ ਨਾਲ ਦੀ ਆ, ਖੁੱਲੀ ਨਹੀਂ ਜੀ, ਕਲੱਚ ਪਲੇਟ ਨਾਲ ਦੀਆਂ ਜੀ।
ਅੱਛਾ, ਕਲੱਚ ਪਲੇਟਾਂ ਨਾਲ ਦੀਆਂ ਹੀ ਆ। ਅੱਛਾ, ਠੀਕ ਆ ਬਾਈ, ਬਾਡੀ ਲਾਈਨ ਦਾ ਯਾਰ ਬਹੁਤ ਚੰਗਾ ਟਰੈਕਟਰ ਪਿਆ ਹਨਾ।
ਨਜਾਇਜ਼ ਨਵਾਂ ਟਰੈਕਟਰ,
ਠੀਕ ਆ ਜੀ। ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ ਸਾਰਾ ਹੀ ਓਰੀਜਨਲ ਟਰੈਕਟਰ, ਬਾਕੀ ਤੁਹਾਨੂੰ ਦੱਸਣ ਦੀ ਲੋੜ ਨਹੀਂ, ਚਾਰੇ ਪਾਸੇ ਆਪਾਂ ਘੁੰਮ ਕੇ ਦਿਖਾ ਦਿੰਨੇ ਆ। ਡੰਡਾ ਫੱਟੀ ਸਾਰਾ ਕੁਝ ਨਾਲ ਵੀਰੇ ਵੀਰੇ, ਕਾਗਜ਼ ਪੱਤਰ ਓਕੇ ਆ ਬਿਲਕੁਲ।
ਹਰ ਇੱਕ ਚੀਜ਼ ਨਾਲ ਹੈ, ਛਤਰੀ, ਡੰਡਾ, ਫੱਟੀ ਬਿਲਕੁਲ ਓਕੇ ਜੀ,
ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਕੰਪਲੀਟ ਕਰ।
ਠੀਕ ਆ ਜੀ।
ਇਹ ਪੰਜ ਗਰਾਈ ਦੇ ਵਿੱਚ ਖੜਾ ਜੀ ਬਾਈ ਸੱਤੇ ਕੋਲੇ, ਜ਼ਿਲ੍ਹਾ ਫਰੀਦਕੋਟ ਆ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਾਰਾ ਕੁਝ ਨਾਲ ਦਾ, ਸਟਿੱਕਰ ਸਟੁੱਕਰ ਦੇਖ ਸਕਦੇ, ਬਿਲਕੁਲ ਓਰੀਜਨਲ ਆ। ਬੈਟਰੀ ਬੂਟਰੀ ਬਾਈ ਪਹਿਲੀ ਸੈਲਫ ਸਟਾਰਟ ਆ।
ਸੈਲਫ ਸਟਾਰਟ, ਪਹਿਲੀ ਸੈਲਫ ਮਾੜੀ ਜਿਹੀ ਮਾਰਨ ਨਾਲ ਸਟਾਰਟ।
ਅੱਛਾ ਜੀ, ਲਓ ਮਿੱਤਰ, ਵਾਹ ਕੇ ਬਾਕੀ ਤੁਸੀਂ ਚੈੱਕ ਕਰਕੇ ਲਿਆ ਸਕਦੇ। ਟਰੈਕਟਰ ਇਹ ਛੱਡਣ ਵਾਲਾ ਨਹੀਂਗਾ, ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ, ਓਰੀਜਨਲ ਟਰੈਕਟਰ ਆ ਸਾਰਾ। ਤੇ ਬਾਕੀ ਆਪਾਂ ਬਾਈ ਤੋਂ ਨੰਬਰ ਲੈਣਾ ਸੱਤੇ ਤੋਂ, ਕੰਡੀਸ਼ਨ ਦਾ ਤੁਸੀਂ ਚੈੱਕ ਕਰ ਸਕਦੇ ਹੋ, ਉਸ ਨੰਬਰ ਤੇ ਸਾਰੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਵੀਰੇ ਸੱਤੇ, ਨੰਬਰ ਬੋਲਿਓ ਆਪਣਾ ਮਾੜਾ ਜਿਹਾ।
ਅਠਾਨਵੇਂ ਇੱਕ ਸੌ ਬਵੰਜਾ
ਅਠਾਨਵੇਂ ਇੱਕ ਸੌ ਬਵੰਜਾ ਇਕਾਨਵੇਂ ਚਾਰ ਸੌ ਸੱਤ।
ਇਕਾਨਵੇਂ ਚਾਰ ਸੌ ਸੱਤ। ਹਾਂਜੀ।
ਠੀਕ ਆ ਜੀ, ਪੰਜ ਗਰਾਈ ਪਿੰਡ ਆਪਣਾ, ਜ਼ਿਲ੍ਹਾ ਫਰੀਦਕੋਟ ਆ ਜੀ, ਫਰੀਦਕੋਟ ਜ਼ਿਲ੍ਹਾ ਬਾਈ ਦਾ।
ਹਾਂਜੀ, ਪੰਜ ਗ੍ਰਾਮ ਫਰੀਦਕੋਟ।
ਇਸ ਨੰਬਰ ਤੇ ਤੁਸੀਂ ਸਾਰੀ ਜਾਣਕਾਰੀ ਬਾਈ ਸੱਤੇ ਤੋਂ ਲੈ ਸਕਦੇ ਹੋ। ਤੇ ਫਾਸਟ ਪਾਰਟੀ ਟਰੈਕਟਰ ਆ ਜੀ, ਸਾਰਾ ਹੀ ਓਰੀਜਨਲ, ਦੱਸਣ ਦੀ ਤੁਹਾਨੂੰ ਲੋੜ ਨਹੀਂ, ਕੱਲੀ ਕੱਲੀ ਚੀਜ਼ ਦਾ ਆਪਾਂ ਨਿਗਾਹ ਮਰਵਾਤੀ ਹੈ ਜੀ। ਆਹ ਮਗਰਾੜ ਮਰੂੜ ਤੁਸੀਂ ਦੇਖ ਸਕਦੇ, ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ, ਚੱਲਿਆ ਬਹੁਤ ਘੱਟ ਆ ਨਾ ਬਾਈ, ਦੋ ਹਜ਼ਾਰ ਘੰਟਾ ਵਾ, ਓਰੀਜਨਲ ਹੀ ਚੱਲਿਆ ਜਿੰਨਾ ਚੱਲਿਆ ਵਾ, ਹਨਾ।
ਹਾਂਜੀ, ਚੱਲਿਆ ਘੱਟ, ਓਰੀਜਨਲ ਚੱਲਿਆ ਜਿੰਨਾ ਚੱਲਿਆ।
ਲਓ ਮਿੱਤਰੋ, ਛੱਡਣ ਵਾਲਾ ਟਰੈਕਟਰ ਨਹੀਂ, ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਆਹ ਟਰੈਕਟਰ ਲੈ ਜਾਓ। ਤੇ ਬਾਈ ਡਿਮਾਂਡ ਦੀ ਜੇ ਗੱਲ ਕਰੀਏ ਆਪਾਂ,
ਡਿਮਾਂਡ ਇਹਦਾ ਮੰਗਦੇ ਤਿੰਨ ਲੱਖ ਪੈਂਤੀ ਹਜ਼ਾਰ ਜੀ, ਤਿੰਨ ਲੱਖ ਰੁਪਏ ਦਾ ਰੇਟ ਲਾਸਟ ਦੇਵਾਂਗੇ।
ਤਿੰਨ ਲੱਖ ਲਾਸਟ ਦੇਵਾਂਗੇ, ਡਿਸਕਾਊਂਟ ਹੀ ਬਾਈ ਬਹੁਤ ਲਾਤਾ ਹੈ।
ਹਾਂਜੀ, ਲਾਸਟ ਰੇਟ। ਹਾਂਜੀ, ਬਸ ਇੱਕ ਵਾਰੀ ਛੱਡਤੇ ਜੀ ਆਪਾਂ ਵਾਰ ਵਾਰ ਨਾਲੋਂ।
ਹਾਂ, ਇਹ ਤਾਂ ਹੈ।
ਹਾਂ, ਅਸੀਂ ਹੁਣ ਤੂੰ ਘੱਟ ਨਹੀਂ।
ਠੀਕ ਹੈ ਜੀ, ਠੀਕ ਹੈ। ਬਾਕੀ ਬਿਲਕੁਲ ਜਾਇਜ਼ ਹੀ ਆ ਬਾਈ ਰੇਟ, ਹਨਾ, ਕਹਿਣ ਦਾ ਮਤਲਬ।
ਬਿਲਕੁਲ ਜੀ, ਤਿੰਨ ਲੱਖ ਦਾ ਆਉਂਦਾ ਕੀ ਹੈ ਜੀ ਨਵਾਂ ਟਰੈਕਟਰ।
ਹਾਂ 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 ਹਾਂ। ਲਓ ਵੀ ਮਿੱਤਰੋ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ, ਬਾਈ ਕਹਿੰਦਾ ਲਾਸਟ ਤਿੰਨ ਲੱਖ ਦਾ ਛੱਡ ਦਾਂਗੇ ਆਪਾਂ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਕਿਸਾਨ ਭਰਾ ਦਾ ਫਾਇਦਾ ਹੋ ਚੁੱਕੇ ਜੀ। ਤੇ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਕੋਈ ਪੰਪ ਨਹੀਂ ਖੁੱਲਿਆ ਜੀ, ਸੀਟਾਂ ਸੂਟਾਂ ਰੇਸ ਵਾਲੀਆਂ ਉਵੇਂ ਹੀ ਲੱਗੀਆਂ ਹੋਈਆਂ, ਕੋਈ ਰੇਸ ਨਹੀਂ ਵਧੀ ਟਰੈਕਟਰ ਦੀ ਜੀ, ਕੁਛ ਨਹੀਂ, ਉਵੇਂ ਹੀ ਲੱਗੀਆਂ ਸਾਰੀਆਂ ਸੀਟਾਂ।
ਠੀਕ ਆ ਜੀ, ਉਵੇਂ ਆ ਸਾਰਾ ਕੁਝ, ਛੇੜਿਆ ਤੱਕ ਨਹੀਂ ਆਪਾਂ ਟਰੈਕਟਰ, ਬਸ ਕਹਿਣ ਦਾ ਮਤਲਬ ਵੀ ਕੋਈ ਲਾਂਭੇ ਵਾਲੀ ਗੱਲ ਨਹੀਂ ਗੀ, ਹਨਾ।
ਹਾਂਜੀ ਹਾਂਜੀ, ਜਮਾਂ ਹੀ ਨਹੀਂ ਜੀ ਪੰਪ ਪੰਪ ਛੇੜਿਆ ਕੁਛ ਨਹੀਂ। ਹਾਂਜੀ, ਮਤਲਬ ਹੀ ਕੋਈ ਨਹੀਂ ਜੀ ਲਾਂਭੇ ਵਾਲਾ।
ਲਓ ਵੀ ਮਿੱਤਰੋ, ਬਾਕੀ ਬਾਈ ਤਸੱਲੀ ਕਰੀ ਜਾਂਦਾ, ਆਪਾਂ ਅੱਗੇ ਵੀ ਟਰੈਕਟਰ ਬਾਈ ਵੇਚਿਆ, ਕੋਈ ਲਾਂਭਾ ਨਹੀਂ ਆਇਆ, ਹਨਾ,
ਹਾਂਜੀ, ਨਹੀਂ ਆਊਗਾ ਜੀ ਲਾਂਭਾ ਨਹੀਂ ਆਊ, ਜਿੰਨੀ ਗੱਲ ਕਹੇ ਤੇ ਉਨੀ ਤੇ ਨਿਬੜਾਂਗੇ ਜੀ।
ਓਨੀ ਤਾਂ ਨਿਬੜਾਂਗੇ, ਹਨਾ।
ਹਾਂਜੀ
ਲਓ ਵੀ ਮਿੱਤਰੋ, ਬਾਈ ਪੂਰੀ ਤਸੱਲੀ ਕਰੀ ਜਾਂਦਾ ਤੇ ਅੱਖਾਂ ਮੀਚ ਗਿਆ ਟਰੈਕਟਰ ਲੈ ਜਾਓ। ਤੇ ਪੈਂਤੀ ਹਜ਼ਾਰ ਰੁਪਏ ਪਹਿਲਾਂ ਹੀ ਛੱਡਤਾ ਆਪਾਂ, ਹਨਾ, ਤਿੰਨ ਲੱਖ ਲਾਸਟ ਦਵਾਂਗੇ।
ਹਾਂਜੀ ਹਾਂਜੀ ਹਾਂਜੀ, ਤਿੰਨ ਲੱਖ ਲਾਸਟ ਦੇ।
ਲਓ ਮਿੱਤਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ ਤੇ ਬਾਈ ਨੂੰ ਫੋਨ ਲਾ ਲਿਓ ਜ਼ਰੂਰ। ਧੰਨਵਾਦ ਜੀ।